ਹਾਂ ਬੇਟਾ, ਕੀ ਨਾਮ ਤੁਹਾਡਾ?
ਹਰਜੋਤ ਨਾਮ ਹੈ ਜੀ।
ਹਾਂ, ਇਸ ਮੁੰਡੇ ਦਾ?
ਸਰਜੋਤ ਜੀ।
ਅੱਛਾ, ਰਾਤ ਤੁਸੀਂ ਕਿੱਥੇ ਜਾ ਰਹੇ ਸੀ ਮੋਟਰਸਾਈਕਲ ਤੇ?
ਅਸੀਂ ਪਟਿਆਲੇ ਜਾ ਰਹੇ ਸੀ, ਗੱਡੀ ਤੇ ਜਾ ਰਹੇ ਸੀ।
ਹਾਂ, ਕੀ ਗੱਡੀ 'ਚ?
ਹਾਂਜੀ।
ਤੇ ਕੀ ਗੱਲ ਹੋਈ ਤੁਹਾਡੇ ਨਾਲ, ਕਿੰਨੇ ਵਜੇ ਗਏ ਸੀ?
ਸਾਡੇ ਪਿੱਛੇ ਹੀ ਮੁੰਡੇ ਲੱਗ ਗਏ ਸੀ ਜੀ। ਉਹਨਾਂ ਨੇ ਪਹਿਲਾਂ ਓਵਰਟੇਕ ਕਰਿਆ ਜੀ, ਉਹਨਾਂ ਨੇ ਗੱਡੀ ਠੋਕਰ ਮਾਰਤੀ ਜੀ ਅਤੇ ਉਹ ਬਾਹਲੇ ਰੱਜੇ ਹੋਏ ਸੀ, ਦਾਰੂ ਪੀ ਰਹੇ ਸੀ, ਖੰਡਾਰੇ ਸੀ, ਉੱਥੇ ਚੌੜ ਵੀ ਕਰ ਰਹੇ ਗੱਡੀਆਂ ਨਾਲ ਅਤੇ ਸਾਨੂੰ ਕਹਿੰਦੇ ਵੀ ਗੱਡੀ ਖੜ੍ਹਾਓ, ਖੜ੍ਹਾਓ, ਖੜ੍ਹਾਓ। ਅਸੀਂ ਖੜ੍ਹਾਈ ਨਹੀਂ। ਉਹਨਾਂ ਨੂੰ ਦੇਖ ਕੇ ਉਹਨਾਂ ਨੇ ਹੱਥ ਹੁੱਥ ਮਾਰ ਕੇ, ਗਾਲਾਂ ਗੂਲਾਂ ਕੱਢ ਕੇ, ਪਿਸਟਲ ਪੁਸਟਲ ਦੇ ਫਾਇਰ ਚਲਾਏ ਜੀ।
ਫਾਇਰ ਕਿੱਥੇ ਮਾਰੇ?
ਅਤੇ ਹੈਂ?
ਗੱਡੀ ਦੇ ਮਾਰੇ? ਗੱਡੀ ਦੇ ਮਾਰੇ ਫਾਇਰ?
ਹਾਂ, ਮਤਲਬ ਸਾਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ ਇੱਕ ਦਿਨ ਦੇ ਇੱਕ ਤਰ੍ਹਾਂ ਦੀ।
ਤੁਹਾਨੂੰ ਮਾਰਨ ਦੀ ਕੋਸ਼ਿਸ਼
ਉਹ ਤੋਂ ਬਾਅਦ ਜੀ ਉਹ ਸਾਨੂੰ ਓਵਰਟੇਕ ਕਰਕੇ ਅੱਗੇ ਲੰਘ ਗਈ, ਅਸੀਂ ਮੋੜੀ ਗੱਡੀ ਛੇਤੀ ਛੇਤੀ ਵੀ ਸਮਾਣੇ ਵੱਲ ਨੂੰ ਚੱਲੀਏ। ਅਸੀਂ ਸਮਾਣੇ ਹੈਂ ਜੀ?
ਕਿੱਥੇ ਮੋੜੀ ਗੱਡੀ ਤੁਸੀਂ? ਕਿੱਥੇ ਜਾ ਕੇ ਮੋੜੀ?
ਟੂਲ ਟੈਕਸ ਲਵੇ ਜੀ।
ਅੱਛਾ,
ਅਤੇ ਉਹ ਤੋਂ ਬਾਅਦ ਅਸੀਂ ਆਹ ਉਰੇ ਕੀ ਕਹਿੰਦੇ ਨੇ ਬਿਆਸ ਘਰ ਲਵੇ ਪਹੁੰਚ ਗਏ ਜੀ ਅਤੇ ਬਿਆਸ ਸਤਸੰਗ ਘਰ ਲਵੇ ਪਹੁੰਚ ਗਏ ਜੀ।
ਵਾਪਸ ਆ ਰਹੇ ਤੇ
ਉਹ ਤੋਂ ਬਾਅਦ ਕੀ ਹੋਇਆ ਜੀ, ਅਤੇ ਉਹਨੇ ਪਤਾ ਨਹੀਂ ਸਾਡੀ ਗੱਡੀ 'ਚ ਪਤਾ ਨਹੀਂ ਫਾਇਰ ਮਾਰੇ, ਪਤਾ ਨਹੀਂ ਧੱਕਾ ਮਾਰਿਆ ਜੀ, ਕੀ ਕਹਿੰਦੇ ਨੇ, ਗੱਡੀ ਦਾ ਬੈਲੈਂਸ ਵਿਗੜ ਗਿਆ ਅਤੇ ਉਹ ਜਾ ਕੇ ਵੱਜ ਗਈ ਜੀ ਅਤੇ ਸਾਨੂੰ ਬਾਅਦ 'ਚੋਂ ਗੱਡੀ 'ਚੋਂ ਕੱਢ ਲਿਆ ਬਾਹਰ ਅਤੇ ਸਾਡੇ ਹੋਕੀਆਂ ਹੁਕੀਆਂ ਮਾਰੀਆਂ, ਕੁੱਟਿਆ, ਥੱਪੜ ਥੁੱਪੜ ਮਾਰੇ ਜੀ, ਕਾਫੀ ਕੁਛ ਕਰਿਆ ਹੈ।
ਕਿੰਨੇ ਕੁ ਮੁੰਡੇ ਸੀ ਗੱਡੀ ਮੈਂ ਸੀ?
ਹੈਂ ਜੀ?
ਕਿੰਨੇ ਮੁੰਡੇ ਸੀ ਗੱਡੀ 'ਚ?
ਉਹ 'ਚ ਹੈਗੇ ਸੀ ਤਿੰਨ ਮੁੰਡੇ ਜੀ।
ਅੱਛਾ,
ਹਾਂਜੀ। ਅਤੇ
ਫਿਰ ਤੈਨੂੰ ਕਿੰਨੇ ਬਚਾਇਆ ਆ ਕੇ?
ਮੈਨੂੰ ਇੱਕ ਗੋਗੀ ਸਰਪੰਚ ਦਾ ਨਾਮ ਬੰਦਾ ਸੀ ਜੀ, ਅਤੇ ਉਹ ਕਿਤੇ ਆ ਜਾ ਰਹੇ ਹੋਣੇ ਜੀ ਪਟਿਆਲੇ ਸਮਾਣੇ ਤੋਂ, ਅਤੇ ਉਹਨੇ ਬਚਾਇਆ ਜੀ ਆ ਕੇ। ਉਹਤੇ ਫਿਰ ਫਾਇਰ ਫੂਰ ਵੀ ਚਲਾਏ ਜੀ ਉਹਨੇ ਬੰਦੇ ਨੇ ਜਿਹੜਾ ਹੈਗਾ ਸੀ। ਅਤੇ
ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ? ਕੀ ਹੋਣਾ ਚਾਹੀਦਾ ਹੈ ਪੁਲਿਸ ਤੋਂ? ਤੁਸੀਂ ਜਾ ਰਹੇ ਤੁਹਾਨੂੰ ਤੁਸੀਂ ਕੀ ਮੰਗ ਕਰਦੇ ਹੋ?
ਉਹਨਾਂ ਨੂੰ ਕਾਰਵਾਈ ਹੋਣੀ ਚਾਹੀਦੀ ਹੈ ਜੀ, ਵਧੀਆ ਜੀ।
ਮੇਰਾ ਨਾਮ ਯਾਦਵਿੰਦਰ ਸਿੰਘ ਗੋਗਾ, ਸਰਪੰਚ ਬਸਤੀ ਗੋਬਿੰਦ ਨਗਰ ਤੋਂ।
ਇਸ ਟਾਈਮ ਮੌਕੇ ਤੇ ਸਰਪੰਚ ਹੋ ਤੁਸੀਂ?
ਹਾਂਜੀ।
ਇਹ ਰਾਤ ਜਿਹੜੀ ਫਤਿਹਪੁਰ ਦੇ ਕੋਲ ਕੋਈ ਇੱਧਰ ਗੱਡੀ ਟੁੱਟੀ ਪਈ ਹੈ, ਕੀ ਘਟਨਾ ਹੋਈ ਹੈ?
ਹਾਂਜੀ, ਅਸੀਂ ਇਸ ਵੇਲੇ ਪਟਿਆਲੇ ਤੋਂ ਵਾਪਸ ਆ ਰਹੇ ਸੀ। ਸਤਸੰਗ ਦੇ ਤੀਜਾ ਜਿਹੜਾ ਗੇਟ ਆਉਂਦਾ ਜੀ, ਉੱਥੇ ਅਸੀਂ ਇੱਕ ਤੋਂ ਕਿੱਲਾ ਕੁ ਅੱਗੇ ਗਏ ਹਾਂ, ਉੱਥੇ ਹੀ ਗੱਡੀ ਰੋਕੀ। ਇੱਕਦਮ ਬਲਾਸਟ ਹੋਇਆ ਸੀ, ਗੱਡੀ ਰੋਕ ਲਈ ਉੱਥੇ। ਰੋਕਣ ਤੋਂ ਬਾਅਦ ਜਦੋਂ ਅਸੀਂ ਵਾਪਸ ਜਾ ਕੇ ਬਾਹਰ ਜਾ ਕੇ ਵੇਖਿਆ, ਉੱਥੇ ਗੱਡੀ ਦੇ ਵਿੱਚ ਇੱਕ ਮੁੰਡਾ ਵਿੱਚ ਫਸਿਆ ਸੀ, ਇੱਕ ਮੁੰਡਾ ਬਾਹਰ ਡਿੱਗਿਆ ਪਿਆ ਸੀ। ਉਹ ਮੁੰਡਾ ਭੱਜ ਗਿਆ ਸੀ। ਜਦੋਂ ਜਾ ਕੇ ਮੈਂ ਮੁੰਡੇ ਨੂੰ ਬਾਹਰ ਕੱਢਿਆ, ਉਹ ਮੈਨੂੰ ਕਹਿੰਦਾ, ਭਾਜੀ ਮੇਰੇ ਨਾਲ ਇੱਕ ਮੁੰਡਾ ਹੋਰ ਏ, ਵੀ ਤੁਸੀਂ ਉਹਨੂੰ ਬਚਾ ਲਓ, ਉਹਨੂੰ ਮੁੰਡੇ ਮਾਰਨ ਡਏ ਨੇ। ਹਾਲਾਂਕਿ ਇੱਧਰੋਂ ਸਮਾਣੇ ਤੋਂ ਇੱਕ ਗੱਡੀ ਆਈ ਏ, ਉਹਨੇ ਜਦੋਂ ਲਾਈਟ ਪਈ ਏ, ਮੈਂ ਉੱਧਰ ਜਾ ਕੇ ਵੇਖਿਆ, ਇਹਨੂੰ ਵਾਲਾਂ ਤੋਂ ਫੜ ਕੇ ਲੈ ਕੇ ਲੱਗਾ ਹੁੰਦਾ ਤੇ ਉਹਦੇ ਢਿੱਡ 'ਚ ਮੁੱਕੇ ਮਾਰ ਰਿਹਾ ਸੀ। ਮੈਂ ਜਾ ਕੇ ਉਹਨੂੰ ਕਿਹਾ, ਦੋ ਤਿੰਨ ਵਾਰੀ ਕਿਹਾ ਮੈਂ, ਛੱਡ ਦੇ, ਛੱਡ ਦੇ। ਉਹਨੂੰ ਮੈਂ ਬਹਿਸ ਬੂਸ ਕਰਕੇ ਉਹਨੂੰ ਮੈਂ ਛਡਾਇਆ ਉਹਦੇ ਤੋਂ। ਛਡਾਉਣ ਤੋਂ ਬਾਅਦ ਉਹਨਾਂ ਨੇ ਇਹਦਾ ਸਾਰ ਉਹਨੇ ਕੁਝ ਵੇਖਿਆ ਨਹੀਂ, ਦੇਖਿਆ ਨਹੀਂ, ਸਿੱਧਾ ਆਣ ਕੇ ਮੇਰੇ ਤੇ ਦੋ ਫਾਇਰ ਮਾਰ ਦਿੱਤੇ।
ਤੁਹਾਡਾ ਬਚਾਅ ਹੋ ਗਿਆ?
ਮੇਰੇ ਤੇ ਬਚਾਅ ਹੋ ਗਿਆ।
ਰਿਪੋਰਟ ਕਰਾ ਦਿੱਤੀ ਤੁਸੀਂ?
ਹਾਂਜੀ, ਹਾਂ, ਰਿਪੋਰਟ ਕਰਾ, ਰਿਪੋਰਟ ਅਸੀਂ ਰਾਤ ਹੀ ਕਰਵਾ ਦਿੱਤੀ ਸੀ।
ਉਹ ਦੋਵੇਂ ਬੱਚੇ ਅੱਜ ਵੀ ਹਸਪੀਟਲ ਦੇ ਵਿੱਚ ਪਏ ਨੇ ਉੱਥੇ।
ਇਹ ਬੱਚੇ ਪੜ੍ਹਦੇ ਹੈ, ਕੀ ਕਰਦੇ ਹੈ?
ਸਟੱਡੀ ਕਰਦੇ ਨੇ ਬੁੱਢਾ ਦਲ ਸਕੂਲ ਦੇ ਵਿੱਚ।
ਇਹ ਕੱਲ੍ਹ 26 ਤੇ 25 ਤੇ 26 ਦੀ ਇੰਟਰਵੀਨਿੰਗ ਰਾਤ ਦੇ ਵਿੱਚ ਉੱਥੇ ਫਤਿਹਪੁਰ ਦੇ ਨੇੜੇ ਦੋ ਧਿਰਾਂ ਦਾ ਆਪਸੀ ਲੜਾਈ ਝਗੜਾ ਹੋਇਆ ਅਤੇ ਉਹਦੇ ਵਿੱਚ ਇੱਕ ਗੱਡੀ ਕਾਫੀ ਨੁਕਸਾਨੀ ਵੀ ਗਈ ਹੈ। ਉਹਦੇ ਵਿੱਚੋਂ ਇੱਕ ਧਿਰ ਦੇ ਦੋ ਮਜਰੂਬ ਆਪਣਾ ਸਿਵਲ ਹਸਪੀਟਲ Samana ਦੇ ਵਿੱਚ ਦਾਖਲ ਨੇ ਅਤੇ ਉਹਨਾਂ ਦੇ ਬਿਆਨ ਲੈ ਕੇ ਜੋ ਜੀ ਵੀ ਸੂਰਤ ਹੋਊਗੀ ਉਹ ਜੀ ਕਾਰਵਾਈ।
ਜਿਹੜੇ ਉਹ ਨੌਜਵਾਨ ਹੈ ਤੇ ਇੱਕ ਪਿੰਡ ਦਾ ਸਰਪੰਚ ਹੈ ਗੋਬਿੰਦਗੜ੍ਹ ਬਸਤੀ ਦਾ, ਉਹ ਕਹਿ ਰਹੇ ਵੀ ਸਾਡੇ ਤੇ ਫਾਇਰਿੰਗ ਕੀਤੀ ਗਈ, ਨੌਜਵਾਨ ਸਾਡੀ ਗੱਡੀ ਤੇ ਫਾਇਰਿੰਗ ਕੀਤੀ ਹੈ, ਕੀ ਇਸ ਦਾ ਕੀ ਕੋਈ?
ਹਾਂ, ਉਹਨਾਂ ਦੇ ਵੀ ਜਿਹੜੀ ਵੀ ਚੀਜ਼, ਉਹ ਸਾਰੀ ਚੀਜ਼ ਮਤਲਬ ਕਿ ਹਜੇ ਜੇਰੇ ਪੜਤਾਲ ਹੈ। ਜਿਹੜੀ ਵੀ ਚੀਜ਼ ਜੈਸੀ ਵੀ ਸੂਰਤ ਹੋਊਗੀ, ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਉਹ ਜੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹਾਂ ਬੇਟਾ, ਕੀ ਨਾਮ ਤੁਹਾਡਾ?
ਹਰਜੋਤ ਨਾਮ ਹੈ ਜੀ।
ਹਾਂ, ਇਸ ਮੁੰਡੇ ਦਾ?
ਸਰਜੋਤ ਜੀ।
ਅੱਛਾ, ਰਾਤ ਤੁਸੀਂ ਕਿੱਥੇ ਜਾ ਰਹੇ ਸੀ ਮੋਟਰਸਾਈਕਲ ਤੇ?
ਅਸੀਂ ਪਟਿਆਲੇ ਜਾ ਰਹੇ ਸੀ, ਗੱਡੀ 'ਤੇ ਜਾ ਰਹੇ ਸੀ।
ਹਾਂ, ਕੀ ਗੱਡੀ 'ਚ?
ਹਾਂਜੀ।
ਤੇ ਕੀ ਗੱਲ ਹੋਈ ਤੁਹਾਡੇ ਨਾਲ, ਕਿੰਨੇ ਵਜੇ ਗਏ ਸੀ?
ਸਾਡੇ ਪਿੱਛੇ ਹੀ ਮੁੰਡੇ ਲੱਗ ਗਏ ਸੀ ਜੀ, ਉਹਨਾਂ ਨੇ ਪਹਿਲਾਂ ਓਵਰਟੇਕ ਕਰਿਆ ਜੀ, ਉਹਨਾਂ ਨੇ ਗੱਡੀ 'ਚ ਠੋਕਰ ਮਾਰਤੀ ਜੀ ਅਤੇ ਉਹ ਬਾਹਲੇ ਰੱਜੇ ਹੋਏ ਸੀ, ਦਾਰੂ ਪੀ ਰਹੇ ਸੀ, ਖੰਡਾਰੇ ਸੀ, ਉੱਥੇ ਚੋੜ ਵੀ ਕਰ ਰਹੇ ਗੱਡੀਆਂ ਨਾਲ ਅਤੇ ਸਾਨੂੰ ਕਹਿੰਦੇ ਵੀ ਗੱਡੀ ਖੜ੍ਹਾਓ ਖੜ੍ਹਾਓ ਖੜ੍ਹਾਓ, ਅਸੀਂ ਖੜ੍ਹਾਈ ਨਹੀਂ ਉਹਨਾਂ ਨੂੰ ਦੇਖ ਕੇ। ਉਹਨਾਂ ਨੇ ਹੱਥ ਹੁੱਥ ਮਾਰ ਕੇ, ਗਾਲਾਂ ਗੂਲਾਂ ਕੱਢ ਕੇ ਪਿਸਟਲ ਪੁਸਟਲ ਦੇ ਫਾਇਰ ਚਲਾਏ ਜੀ।
ਫਾਇਰ ਕਿੱਥੇ ਮਾਰੇ, ਗੱਡੀ ਤੇ ਮਾਰੇ?
ਅਤੇ ਹੈਂ?
ਗੱਡੀ ਤੇ ਮਾਰੇ ਫਾਇਰ?
ਹਾਂ, ਮਤਲਬ ਸਾਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ ਇੱਕ ਦਿਨ ਦੇ ਇੱਕ ਤਰ੍ਹਾਂ ਦੀ।
ਤੁਹਾਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਉਹ ਤੋਂ ਬਾਅਦ ਜੀ ਉਹ ਸਾਨੂੰ ਓਵਰਟੇਕ ਕਰਕੇ ਅੱਗੇ ਲੰਘ ਗਈ, ਅਸੀਂ ਮੋੜੀ ਗੱਡੀ ਛੇਤੀ ਛੇਤੀ ਵੀ ਸਮਾਣੇ ਵੱਲ ਨੂੰ ਚੱਲੀਏ। ਅਸੀਂ ਸਮਾਣੇ ਹੈਂ ਜੀ, ਟੂਲ ਟੈਕਸ ਲਵੇ ਜੀ।
ਕਿੱਥੇ ਮੋੜੀ ਗੱਡੀ ਤੁਸੀਂ? ਕਿੱਥੇ ਜਾ ਕੇ ਮੋੜੀ? ਅੱਛਾ,
ਅਤੇ ਉਹ ਤੋਂ ਬਾਅਦ ਅਸੀਂ ਆਹ ਉਰੇ ਕੀ ਕਹਿੰਦੇ ਨੇ ਬਿਆਸ ਘਰ ਲਵੇ ਪਹੁੰਚ ਗਏ ਜੀ ਅਤੇ ਬਿਆਸ ਸਤਸੰਗ ਘਰ ਲਵੇ ਪਹੁੰਚ ਗਏ ਜੀ।
ਵਾਪਸ ਆ ਰਹੇ ਤੇ
ਉਹ ਤੋਂ ਬਾਅਦ ਕੀ ਹੋਇਆ ਜੀ, ਅਤੇ ਉਹਨੇ ਪਤਾ ਨਹੀਂ ਸਾਡੀ ਗੱਡੀ 'ਚ ਪਤਾ ਨਹੀਂ ਫਾਇਰ ਮਾਰੇ, ਪਤਾ ਨਹੀਂ ਧੱਕਾ ਮਾਰਿਆ ਜੀ, ਕੀ ਕਹਿੰਦੇ ਨੇ, ਗੱਡੀ ਦਾ ਬੈਲੈਂਸ ਵਿਗੜ ਗਿਆ ਅਤੇ ਉਹ ਜਾ ਕੇ ਵੱਜ ਗਈ ਜੀ। ਅਤੇ ਸਾਨੂੰ ਬਾਅਦ 'ਚੋਂ ਗੱਡੀ 'ਚੋਂ ਕੱਢ ਲਿਆ ਬਾਹਰ ਅਤੇ ਸਾਡੇ ਹੋਕੀਆਂ ਹੁਕੀਆਂ ਮਾਰੀਆਂ, ਕੁੱਟਿਆ, ਥੱਪੜ ਥੁੱਪੜ ਮਾਰੇ ਜੀ, ਕਾਫੀ ਕੁਛ ਕਰਿਆ ਹੈ।
ਕਿੰਨੇ ਕੁ ਮੁੰਡੇ ਸੀ ਗੱਡੀ ਮੈਂ ਸੀ?
ਹੈਂ ਜੀ?
ਕਿੰਨੇ ਮੁੰਡੇ ਸੀ ਗੱਡੀ 'ਚ?
ਉਹ 'ਚ ਹੈਗੇ ਸੀ ਤਿੰਨ ਮੁੰਡੇ ਜੀ।
ਅੱਛਾ,
ਹਾਂਜੀ। ਅਤੇ
ਫਿਰ ਤੈਨੂੰ ਕਿੰਨੇ ਬਚਾਇਆ ਆ ਕੇ?
ਮੈਨੂੰ ਇੱਕ ਗੋਗੀ ਸਰਪੰਚ ਦਾ ਨਾਮ ਬੰਦਾ ਸੀ ਜੀ, ਅਤੇ ਉਹ ਕਿਤੇ ਆ ਜਾ ਰਹੇ ਹੋਣੇ ਜੀ ਪਟਿਆਲੇ ਸਮਾਣੇ ਤੋਂ, ਅਤੇ ਉਹਨੇ ਬਚਾਇਆ ਜੀ ਆ ਕੇ। ਉਹ 'ਤੇ ਫਿਰ ਫਾਇਰ ਫੂਰ ਵੀ ਚਲਾਏ ਜੀ ਉਹਨੇ ਬੰਦੇ ਨੇ ਜਿਹੜਾ ਹੈਗਾ ਸੀ। ਅਤੇ
ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ, ਕੀ ਹੋਣਾ ਚਾਹੀਦਾ ਹੈ? ਪੁਲਿਸ ਤੋਂ ਤੁਸੀਂ ਜਾ ਰਹੇ ਤੇ ਤੁਹਾਨੂੰ ਤੁਸੀਂ ਕੀ ਮੰਗ ਕਰਦੇ ਹੋ?
ਉਹਨਾਂ ਨੂੰ ਕਾਰਵਾਈ ਹੋਣੀ ਚਾਹੀਦੀ ਹੈ ਜੀ, ਵਧੀਆ ਜੀ।
ਮੇਰਾ ਨਾਮ ਯਾਦਵਿੰਦਰ ਸਿੰਘ ਗੋਗਾ, ਸਰਪੰਚ ਬਸਤੀ ਗੋਬਿੰਦ ਨਗਰ ਤੋਂ।
ਇਸ ਟਾਈਮ ਮੌਕੇ ਤੇ ਸਰਪੰਚ ਹੋ ਤੁਸੀਂ?
ਹਾਂਜੀ ਹਾਂਜੀ।
ਇਹ ਰਾਤ ਜਿਹੜੀ ਫਤਿਹਪੁਰ ਦੇ ਕੋਲ ਕੋਈ ਇੱਧਰ ਗੱਡੀ ਟੁੱਟੀ ਪਈ ਹੈ, ਕੀ ਘਟਨਾ ਹੋਈ ਹੈ?
ਹਾਂਜੀ, ਅਸੀਂ ਇਸ ਵੇਲੇ ਪਟਿਆਲੇ ਤੋਂ ਵਾਪਸ ਆ ਰਹੇ ਸੀ। ਸਤਸੰਗ ਦੇ ਤੀਜਾ ਜਿਹੜਾ ਗੇਟ ਆਉਂਦਾ ਜੀ, ਉੱਥੇ ਅਸੀਂ ਤੋਂ ਕਿੱਲਾ ਕੁ ਅੱਗੇ ਗਏ ਹਾਂ, ਉੱਥੇ ਹੀ ਗੱਡੀ ਰੋਕੀ, ਇੱਕਦਮ ਬਲਾਸਟ ਹੋਇਆ, ਅਸੀਂ ਗੱਡੀ ਰੋਕ ਲਈ ਉੱਥੇ।
ਰੋਕਣ ਤੋਂ ਬਾਅਦ ਜਦੋਂ ਅਸੀਂ ਵਾਪਸ ਜਾ ਕੇ ਬਾਹਰ ਜਾ ਕੇ ਵੇਖਿਆ, ਉੱਥੇ ਗੱਡੀ ਦੇ ਵਿੱਚ ਇੱਕ ਮੁੰਡਾ ਵਿੱਚ ਫਸਿਆ ਸੀ, ਇੱਕ ਮੁੰਡਾ ਬਾਹਰ ਡਿੱਗਿਆ ਪਿਆ ਸੀ, ਉਹ ਮੁੰਡਾ ਭੱਜ ਗਿਆ ਸੀ। ਜਦੋਂ ਜਾ ਕੇ ਮੈਂ ਮੁੰਡੇ ਨੂੰ ਬਾਹਰ ਕੱਢਿਆ, ਉਹ ਮੈਨੂੰ ਕਹਿੰਦਾ ਭਾਜੀ ਮੇਰੇ ਨਾਲ ਇੱਕ ਮੁੰਡਾ ਹੋਰ ਏ ਵੀ ਤੁਸੀਂ ਉਹਨੂੰ ਬਚਾ ਲਓ, ਉਹਨੂੰ ਮੁੰਡੇ ਮਾਰਨ ਡਏ ਨੇ। ਹਾਲਾਂਕਿ ਇੱਧਰੋਂ ਸਮਾਣੇ ਤੋਂ ਇੱਕ ਗੱਡੀ ਆਈ ਏ, ਉਹਨੇ ਜਦੋਂ ਲਾਈਟ ਪਾਈ ਏ, ਮੈਂ ਉੱਧਰ ਜਾ ਕੇ ਵੇਖਿਆ, ਇਹਨੂੰ ਵਾਲਾਂ ਤੋਂ ਫੜ ਕੇ ਲੈ ਕੇ ਲੱਗਾ ਹੁੰਦਾ ਤੇ ਉਹਦੇ ਢਿੱਡ 'ਚ ਮੁੱਕੇ ਮਾਰ ਰਿਹਾ ਸੀ। ਮੈਂ ਜਾ ਕੇ ਉਹਨੂੰ ਕਿਹਾ, ਦੋ ਤਿੰਨ ਵਾਰੀ ਕਿਹਾ ਮੈਂ ਛੱਡ ਦੇ ਛੱਡ ਦੇ, ਉਹਨੂੰ ਮੈਂ ਬਹਿਸ ਬੂਸ ਕਰਕੇ ਉਹਨੂੰ ਮੈਂ ਛਡਾਇਆ ਉਹਦੇ ਤੋਂ। ਛਡਾਉਣ ਤੋਂ ਬਾਅਦ ਉਹਨਾਂ ਨੇ ਦਾ ਸਾਰ ਉਹਨੇ ਕੁਝ ਵੇਖਿਆ ਨਹੀਂ ਦੇਖਿਆ ਨਹੀਂ, ਸਿੱਧਾ ਆਣ ਕੇ ਮੇਰੇ ਤੇ ਦੋ ਫਾਇਰ ਮਾਰ ਦਿੱਤੇ।
ਤੁਹਾਡਾ ਬਚਾਅ ਹੋ ਗਿਆ?
ਮੇਰੇ ਤੇ ਬਚਾਅ ਹੋ ਗਿਆ।
ਰਿਪੋਰਟ ਕਰਾ ਦਿੱਤੀ ਤੁਸੀਂ?
ਹਾਂਜੀ ਹਾਂ, ਰਿਪੋਰਟ ਕਰਾ, ਰਿਪੋਰਟ ਅਸੀਂ ਰਾਤ ਹੀ ਕਰਵਾ ਦਿੱਤੀ ਸੀ। ਉਹ ਦੋਵੇਂ ਬੱਚੇ ਅੱਜ ਵੀ ਹਸਪੀਟਲ ਦੇ ਵਿੱਚ ਪਏ ਨੇ ਉੱਥੇ।
ਇਹ ਬੱਚੇ ਪੜ੍ਹਦੇ ਹੈ, ਕੀ ਕਰਦੇ ਹੈ?
ਸਟੱਡੀ ਕਰਦੇ ਨੇ ਬੁੱਢਾ ਦਲ ਸਕੂਲ ਦੇ ਵਿੱਚ।
ਇਹ ਕੱਲ੍ਹ 26 ਤੇ 25 ਤੇ 26 ਦੀ ਇੰਟਰਵੀਨਿੰਗ ਰਾਤ ਦੇ ਵਿੱਚ ਉੱਥੇ ਫਤਿਹਪੁਰ ਦੇ ਨੇੜੇ ਦੋ ਧਿਰਾਂ ਦਾ ਆਪਸੀ ਲੜਾਈ ਝਗੜਾ ਹੋਇਆ ਅਤੇ ਉਹਦੇ ਵਿੱਚ ਇੱਕ ਗੱਡੀ ਕਾਫੀ ਨੁਕਸਾਨੀ ਵੀ ਗਈ ਹੈ। ਉਹਦੇ ਵਿੱਚੋਂ ਇੱਕ ਧਿਰ ਦੇ ਦੋ ਮਜਰੂਬ ਆਪਣਾ ਸਿਵਲ ਹਸਪੀਟਲ Samana ਦੇ ਵਿੱਚ ਦਾਖਲ ਨੇ ਅਤੇ ਉਹਨਾਂ ਦੇ ਬਿਆਨ ਲੈ ਕੇ ਜੋ ਜੀ ਵੀ ਸੂਰਤ ਹੋਊਗੀ ਉਹ ਜੀ ਕਾਰਵਾਈ।
ਜਿਹੜੇ ਉਹ ਨੌਜਵਾਨ ਹੈ ਤੇ ਇੱਕ ਪਿੰਡ ਦਾ ਸਰਪੰਚ ਹੈ ਗੋਬਿੰਦਗੜ੍ਹ ਬਸਤੀ ਦਾ, ਉਹ ਕਹਿ ਰਹੇ ਵੀ ਸਾਡੇ ਤੇ ਫਾਇਰਿੰਗ ਕੀਤੀ ਗਈ, ਨੌਜਵਾਨ ਹੈਡ ਗੱਡੀ ਤੇ ਫਾਇਰਿੰਗ ਕੀਤੀ ਹੈ, ਕੀ ਇਸ ਦਾ ਕੀ ਕੋਈ?
ਹਾਂ, ਉਹਨਾਂ ਦੇ ਵੀ ਜਿਹੜੀ ਵੀ ਚੀਜ਼ ਉਹ ਸਾਰੀ ਚੀਜ਼ ਮਤਲਬ ਕਿ ਹਜੇ ਜੇਰੇ ਪੜਤਾਲ ਹੈ। ਜਿਹੜੀ ਵੀ ਚੀਜ਼ ਜੈਸੀ ਵੀ ਸੂਰਤ ਹੋਊਗੀ, ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਉਹ ਜੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਆ ਬੇਟਾ, ਕੀ ਨਾਮ ਤੁਹਾਡਾ?
ਹਰਜੋਤ ਨਾਮ ਹੈ ਜੀ।
ਹਾਂ, ਇਸ ਮੁੰਡੇ ਦਾ?
ਸਰਜੋਤ ਜੀ।
ਅੱਛਾ, ਰਾਤ ਤੁਸੀਂ ਕਿੱਥੇ ਜਾ ਰਹੇ ਸੀ ਮੋਟਰਸਾਈਕਲ ਤੇ?
ਅਸੀਂ ਪਟਿਆਲੇ ਜਾ ਰਹੇ ਸੀ, ਗੱਡੀ ਤੇ ਜਾ ਰਹੇ ਸੀ।
ਹਾਂ, ਕੀ ਗੱਡੀ 'ਚ?
ਹਾਂਜੀ।
ਤੇ ਕੀ ਗੱਲ ਹੋਈ ਤੁਹਾਡੇ ਨਾਲ, ਕਿੰਨੇ ਵਜੇ ਗਏ ਸੀ?
ਸਾਡੇ ਪਿੱਛੇ ਹੀ ਮੁੰਡੇ ਲੱਗ ਗਏ ਸੀ ਜੀ। ਉਹਨਾਂ ਨੇ ਪਹਿਲਾਂ ਓਵਰਟੇਕ ਕਰਿਆ ਜੀ, ਉਹਨਾਂ ਨੇ ਗੱਡੀ ਠੋਕਰ ਮਾਰਤੀ ਜੀ ਅਤੇ ਉਹ ਬਾਹਲੇ ਰੱਜੇ ਹੋਏ ਸੀ, ਦਾਰੂ ਪੀ ਰਹੇ ਸੀ, ਖੰਡਾਰੇ ਸੀ, ਉੱਥੇ ਚੌੜ ਵੀ ਕਰ ਰਹੇ ਗੱਡੀਆਂ ਨਾਲ ਅਤੇ ਸਾਨੂੰ ਕਹਿੰਦੇ ਵੀ ਗੱਡੀ ਖੜ੍ਹਾਓ ਖੜ੍ਹਾਓ ਖੜ੍ਹਾਓ। ਅਸੀਂ ਖੜ੍ਹਾਈ ਨਹੀਂ ਉਹਨਾਂ ਨੂੰ ਦੇਖ ਕੇ। ਉਹਨਾਂ ਨੇ ਹੱਥ ਹੁੱਥ ਮਾਰ ਕੇ ਗਾਲਾਂ ਗੂਲਾਂ ਕੱਢ ਕੇ ਪਿਸਟਲ ਪੁਸਟਲ ਦੇ ਫਾਇਰ ਚਲਾਏ ਜੀ।
ਫਾਇਰ ਕਿੱਥੇ ਮਾਰੇ, ਗੱਡੀ ਤੇ ਮਾਰੇ?
ਅਤੇ ਹੈਂ?
ਗੱਡੀ ਤੇ ਮਾਰੇ ਫਾਇਰ?
ਹਾਂ, ਮਤਲਬ ਸਾਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ ਇੱਕ ਦਿਨ ਦੇ ਇੱਕ ਤਰ੍ਹਾਂ ਦੀ।
ਤੁਹਾਨੂੰ ਮਾਰਨ ਦੀ ਕੋਸ਼ਿਸ਼
ਉਹ ਤੋਂ ਬਾਅਦ ਜੀ ਉਹ ਸਾਨੂੰ ਓਵਰਟੇਕ ਕਰਕੇ ਅੱਗੇ ਲੰਘ ਗਈ, ਅਸੀਂ ਮੋੜੀ ਗੱਡੀ ਛੇਤੀ ਛੇਤੀ ਵੀ ਸਮਾਣੇ ਵੱਲ ਨੂੰ ਚੱਲੀਏ। ਅਸੀਂ ਸਮਾਣੇ ਹੈਂ ਜੀ, ਟੂਲ ਟੈਕਸ ਲਵੇ ਜੀ।
ਕਿੱਥੇ ਮੋੜੀ ਗੱਡੀ ਤੁਸੀਂ? ਕਿੱਥੇ ਜਾ ਕੇ ਮੋੜੀ? ਅੱਛਾ,
ਅਤੇ ਉਹ ਤੋਂ ਬਾਅਦ ਅਸੀਂ ਆਹ ਉਰੇ ਕੀ ਕਹਿੰਦੇ ਨੇ ਬਿਆਸ ਘਰ ਲਵੇ ਪਹੁੰਚ ਗਏ ਜੀ ਅਤੇ ਬਿਆਸ ਸਤਸੰਗ ਘਰ ਲਵੇ ਪਹੁੰਚ ਗਏ ਜੀ।
ਵਾਪਸ ਆ ਰਹੇ ਥੇ।
ਉਹ ਤੋਂ ਬਾਅਦ ਕੀ ਹੋਇਆ ਜੀ, ਅਤੇ ਉਹਨੇ ਪਤਾ ਨਹੀਂ ਸਾਡੀ ਗੱਡੀ 'ਚ ਪਤਾ ਨਹੀਂ ਫਾਇਰ ਮਾਰੇ, ਪਤਾ ਨਹੀਂ ਧੱਕਾ ਮਾਰਿਆ ਜੀ, ਕੀ ਕਹਿੰਦੇ ਨੇ ਗੱਡੀ ਦਾ ਬੈਲੈਂਸ ਵਿਗੜ ਗਿਆ ਅਤੇ ਉਹ ਜਾ ਕੇ ਵੱਜ ਗਈ ਜੀ ਅਤੇ ਸਾਨੂੰ ਬਾਅਦ 'ਚੋਂ ਗੱਡੀ 'ਚੋਂ ਕੱਢ ਲਿਆ ਬਾਹਰ ਅਤੇ ਸਾਡੇ ਹੋਕੀਆਂ ਹੁਕੀਆਂ ਮਾਰੀਆਂ, ਕੁੱਟਿਆ, ਥੱਪੜ ਥੁੱਪੜ ਮਾਰੇ ਜੀ, ਕਾਫੀ ਕੁਛ ਕਰਿਆ ਹੈ।
ਕਿੰਨੇ ਕੁ ਮੁੰਡੇ ਸੀ ਗੱਡੀ ਮੈਂ ਸੀ?
ਹੈਂ ਜੀ?
ਕਿੰਨੇ ਮੁੰਡੇ ਸੀ ਗੱਡੀ 'ਚ?
ਉਹ 'ਚ ਹੈਗੇ ਸੀ ਤਿੰਨ ਮੁੰਡੇ ਜੀ।
ਅੱਛਾ,
ਹਾਂਜੀ। ਅਤੇ
ਫਿਰ ਤੈਨੂੰ ਕਿੰਨੇ ਬਚਾਇਆ ਆ ਕੇ?
ਮੈਨੂੰ ਇੱਕ ਗੋਗੀ ਸਰਪੰਚ ਦਾ ਨਾਮ ਬੰਦਾ ਸੀ ਜੀ, ਅਤੇ ਉਹ ਕਿਤੇ ਆ ਜਾ ਰਹੇ ਹੋਣੇ ਜੀ ਪਟਿਆਲੇ ਸਮਾਣੇ ਤੋਂ, ਅਤੇ ਉਹਨੇ ਬਚਾਇਆ ਜੀ ਆ ਕੇ। ਉਹ 'ਤੇ ਫਿਰ ਫਾਇਰ ਫੂਰ ਵੀ ਚਲਾਏ ਜੀ ਉਹਨੇ ਬੰਦੇ ਨੇ ਜਿਹੜਾ ਹੈਗਾ ਸੀ। ਅਤੇ
ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ, ਕੀ ਹੋਣਾ ਚਾਹੀਦਾ ਹੈ? ਪੁਲਿਸ ਤੋਂ ਕੀ ਜਾ ਰਹੇ ਤੁਹਾਨੂੰ?
ਉਹਨਾਂ ਨੂੰ
ਤੁਸੀਂ ਕੀ ਮੰਗ ਕਰਦੇ ਹੋ?
ਕਾਰਵਾਈ ਹੋਣੀ ਚਾਹੀਦੀ ਹੈ ਜੀ, ਵਧੀਆ ਜੀ।
ਮੇਰਾ ਨਾਮ ਯਾਦਵਿੰਦਰ ਸਿੰਘ ਗੋਗਾ, ਸਰਪੰਚ ਬਸਤੀ ਗੋਬਿੰਦ ਨਗਰ ਤੋਂ।
ਇਸ ਟਾਈਮ ਮੌਕੇ ਤੇ ਸਰਪੰਚ ਹੋ?
ਹਾਂਜੀ।
ਇਹ ਰਾਤ ਜਿਹੜੀ ਫਤਿਹਪੁਰ ਦੇ ਕੋਲ ਕੋਈ ਇੱਧਰ ਗੱਡੀ ਟੁੱਟੀ ਪਈ ਹੈ, ਕੀ ਘਟਨਾ ਹੋਈ ਹੈ?
ਹਾਂਜੀ। ਅਸੀਂ ਇਸ ਵੇਲੇ ਪਟਿਆਲੇ ਤੋਂ ਵਾਪਸ ਆ ਰਹੇ ਸੀ, ਸਤਸੰਗ ਦੇ ਤੀਜਾ ਜਿਹੜਾ ਗੇਟ ਆਉਂਦਾ ਜੀ, ਉੱਥੇ ਅਸੀਂ ਤੋਂ ਕਿੱਲਾ ਕੁ ਅੱਗੇ ਗਏ ਹਾਂ, ਉੱਥੇ ਹੀ ਗੱਡੀ ਰੋਕੀ, ਇੱਕਦਮ ਬਲਾਸਟ ਹੋਇਆ, ਅਸੀਂ ਗੱਡੀ ਰੋਕ ਲਈ ਉੱਥੇ। ਰੋਕਣ ਤੋਂ ਬਾਅਦ ਜਦੋਂ ਅਸੀਂ ਵਾਪਸ ਜਾ ਕੇ ਬਾਹਰ ਜਾ ਕੇ ਵੇਖਿਆ, ਉੱਥੇ ਗੱਡੀ ਦੇ ਵਿੱਚ ਇੱਕ ਮੁੰਡਾ ਵਿੱਚ ਫਸਿਆ ਸੀ, ਇੱਕ ਮੁੰਡਾ ਬਾਹਰ ਡਿੱਗਿਆ ਪਿਆ ਸੀ, ਉਹ ਮੁੰਡਾ ਭੱਜ ਗਿਆ ਸੀ। ਜਦੋਂ ਜਾ ਕੇ ਮੈਂ ਮੁੰਡੇ ਨੂੰ ਬਾਹਰ ਕੱਢਿਆ, ਉਹ ਮੈਨੂੰ ਕਹਿੰਦਾ ਭਾਜੀ ਮੇਰੇ ਨਾਲ ਇੱਕ ਮੁੰਡਾ ਹੋਰ ਏ ਵੀ ਤੁਸੀਂ ਉਹਨੂੰ ਬਚਾ ਲਓ, ਉਹਨੂੰ ਮੁੰਡੇ ਮਾਰਨ ਡਏ ਨੇ। ਹਾਲਾਂਕਿ ਇੱਧਰੋਂ ਸਮਾਣੇ ਤੋਂ ਇੱਕ ਗੱਡੀ ਆਈ ਏ, ਉਹਨੇ ਜਦੋਂ ਲਾਈਟ ਪਾਈ ਏ, ਮੈਂ ਉੱਧਰ ਜਾ ਕੇ ਵੇਖਿਆ, ਇਹਨੂੰ ਵਾਲਾਂ ਤੋਂ ਫੜ ਕੇ ਲੈ ਕੇ ਲੱਗਾ ਹੁੰਦਾ ਤੇ ਉਹਦੇ ਢਿੱਡ 'ਚ ਮੁੱਕੇ ਮਾਰ ਰਿਹਾ ਸੀ। ਮੈਂ ਜਾ ਕੇ ਉਹਨੂੰ ਕਿਹਾ, ਦੋ ਤਿੰਨ ਵਾਰੀ ਕਿਹਾ ਮੈਂ ਛੱਡ ਦੇ ਛੱਡ ਦੇ, ਉਹਨੂੰ ਮੈਂ ਬਹਿਸ ਬੂਸ ਕਰਕੇ ਉਹਨੂੰ ਮੈਂ ਛਡਾਇਆ ਉਹਦੇ ਤੋਂ। ਛਡਾਉਣ ਤੋਂ ਬਾਅਦ ਉਹਨਾਂ ਨੇ ਦਾ ਸਾਰ ਉਹਨੇ ਕੁਝ ਵੇਖਿਆ ਨਹੀਂ ਦੇਖਿਆ ਨਹੀਂ, ਸਿੱਧਾ ਆਣ ਕੇ ਮੇਰੇ ਤੇ ਦੋ ਫਾਇਰ ਮਾਰ ਦਿੱਤੇ।
ਤੁਹਾਡਾ ਬਚਾਅ ਹੋ ਗਿਆ?
ਮੇਰੇ ਤੇ ਬਚਾਅ ਹੋ ਗਿਆ।
ਰਿਪੋਰਟ ਕਰਾ ਦਿੱਤੀ ਤੁਸੀਂ?
ਹਾਂਜੀ ਹਾਂ, ਰਿਪੋਰਟ ਅਸੀਂ ਰਾਤ ਹੀ ਕਰਵਾ ਦਿੱਤੀ ਸੀ। ਉਹ ਦੋਵੇਂ ਬੱਚੇ ਅੱਜ ਵੀ ਹਸਪੀਟਲ ਦੇ ਵਿੱਚ ਪਏ ਨੇ ਉੱਥੇ।
ਇਹ ਬੱਚੇ ਪੜ੍ਹਦੇ ਹੈ, ਕੀ ਕਰਦੇ ਹੈ?
ਸਟੱਡੀ ਕਰਦੇ ਨੇ ਬੁੱਢਾ ਦਲ ਸਕੂਲ ਦੇ ਵਿੱਚ।
ਇਹ ਕੱਲ੍ਹ 26 ਤੇ 25 ਤੇ 26 ਦੀ ਇੰਟਰਵੀਨਿੰਗ ਰਾਤ ਦੇ ਵਿੱਚ ਉੱਥੇ ਫਤਿਹਪੁਰ ਦੇ ਨੇੜੇ ਦੋ ਧਿਰਾਂ ਦਾ ਆਪਸੀ ਲੜਾਈ ਝਗੜਾ ਹੋਇਆ ਅਤੇ ਉਹਦੇ ਵਿੱਚ ਇੱਕ ਗੱਡੀ ਕਾਫੀ ਨੁਕਸਾਨੀ ਵੀ ਗਈ ਹੈ। ਉਹਦੇ ਵਿੱਚੋਂ ਇੱਕ ਧਿਰ ਦੇ ਦੋ ਮਜਰੂਬ ਆਪਣਾ ਸਿਵਲ ਹਸਪੀਟਲ ਸਮਾਣਾ ਦੇ ਵਿੱਚ ਦਾਖਲ ਨੇ ਅਤੇ ਉਹਨਾਂ ਦੇ ਬਿਆਨ ਲੈ ਕੇ ਜੋ ਜੀ ਵੀ ਸੂਰਤ ਹੋਊਗੀ ਉਹ ਜੀ ਕਾਰਵਾਈ।
ਜਿਹੜੇ ਉਹ ਨੌਜਵਾਨ ਹੈ ਤੇ ਇੱਕ ਪਿੰਡ ਦਾ ਸਰਪੰਚ ਹੈ ਗੋਬਿੰਦਗੜ੍ਹ ਬਸਤੀ ਦਾ, ਉਹ ਕਹਿ ਰਹੇ ਵੀ ਸਾਡੇ ਤੇ ਫਾਇਰਿੰਗ ਕੀਤੀ ਗਈ, ਨੌਜਵਾਨ ਖੜੀ ਗੱਡੀ ਤੇ ਫਾਇਰਿੰਗ ਕੀਤੀ ਹੈ, ਕੀ ਇਸ ਦਾ ਕੀ ਕੋਈ?
ਹਾਂ, ਉਹਨਾਂ ਦੇ ਵੀ ਜਿਹੜੀ ਵੀ ਚੀਜ਼ ਉਹ ਸਾਰੀ ਚੀਜ਼ ਮਤਲਬ ਕਿ ਹਜੇ ਜੇਰੇ ਪੜਤਾਲ ਹੈ। ਜਿਹੜੀ ਵੀ ਚੀਜ਼ ਜੈਸੀ ਵੀ ਸੂਰਤ ਹੋਊਗੀ, ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਉਹ ਜੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।